ਸੁਬਹ ਸੁਬਹ ਚਿੜੀਆਂ ਦੀ ਚੀਕ ਚਿਹਾੜ ਦੇ ਨਾਲ ਸਾਡੇ ਡੋਗੀ ਵੀ ਆ ਜਾਂਦੇ ਨੇਗੇ ਤੇ ਇਹ ਸਾਡਾ ਛੋਟਾ ਜਿਹਾ ਇੱਕ ਤਰ੍ਹਾਂ ਦਾ ਗਾਰਡਨ ਹੀ ਬਣ ਗਿਆ ਹੈ। ਅਸੀਂ ਕਾਫੀ ਪੇੜ ਪੌਦੇ ਲਾਏ ਹੋਏ ਨੇ ਇੱਥੇ, ਫੁੱਲਾਂ ਵਾਲੇ ਵੀ, ਫਰੂਟਾਂ ਵਾਲੇ ਵੀ। ਔਰ ਇਸੇ ਕਰਕੇ ਸੁਬਹ ਸੁਬਹ ਸਾਨੂੰ ਚਿੜੀਆਂ ਦੀ ਇਹ ਚੀਕ ਚਿਹਾੜ ਬਹੁਤ ਹੀ ਅੱਛੀ ਲੱਗਦੀ ਹੈਗੀ। ਇਹ ਇਸ ਦੇ ਨਾਲ ਮਨ ਬੜਾ ਖੁਸ਼ ਹੁੰਦਾ ਹੈਗਾ ਜਦੋਂ ਤੋਤੇ, ਚਿੜੀਆਂ ਚੀਕ ਚਿਹਾੜ ਪਾਉਂਦੇ ਹੈਗੇ ਇੱਥੇ ਆ ਕੇ, ਤੇ ਸਾਡੇ ਡੋਗੀ ਵੀ ਆ ਕੇ ਬੈਠ ਜਾਂਦੇ ਨੇ। ਫਿਰ ਸੁਬਹ ਸੁਬਹ ਇਹਨਾਂ ਨੂੰ ਅਸੀਂ ਖਾਣ ਪੀਣ ਨੂੰ ਵੀ ਦਿੰਦੇ ਹਾਂ ਕੁਛ, ਤੇ ਸਾਡਾ ਵੀ ਦਿਲ ਲੱਗ ਜਾਂਦਾ ਫਿਰ।